Jagbani Punjab Kesari TV ਦੇਖ ਰਹੇ ਹੋ ਤੁਸੀਂ ਤੇ ਅੱਜ ਇੱਕ ਨਾਮ ਜਿਹੜਾ ਹੈਗਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ। ਕਮੇਡੀਅਨ ਜਾਂ ਕਹਿ ਲਈਏ ਪੰਜਾਬੀ ਫਿਲਮ ਇੰਡਸਟਰੀ ਦੀ ਅਦਾਕਾਰ ਕਰਮਜੀਤ ਅਨਮੋਲ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਮਿਲੀ ਹੈ, ਫਰੀਦਕੋਟ ਤੋਂ ਲੋਕ ਸਭਾ ਚੋਣ ਲੜਨਗੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਤੁਹਾਡਾ ਪੰਜਾਬ ਕੇਸਰੀ ਟੀਵੀ ਤੇ।
Thank you so much ਜੀ।
ਇੱਕ ਵੱਡੀ ਜ਼ਿੰਮੇਵਾਰੀ ਪੰਜਾਬ ਸਰਕਾਰ ਜਾਂ ਕਹਿ ਲਈਏ ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਦਿੱਤੀ ਗਈ ਹੈ। ਪਹਿਲਾਂ ਤਾਂ ਆਪਣੇ ਸ਼ਬਦਾਂ ਦੇ ਵਿੱਚ ਦੱਸੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਬੜਾ ਖੁਸ਼ਕਿਸਮਤ ਹਾਂ ਕਿ ਬਾਬਾ ਫਰੀਦ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਹੈ ਔਰ ਦੂਜਾ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕੇਜਰੀਵਾਲ ਸਾਹਿਬ ਦਾ, ਪਾਠਕ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਕਰਕੇ ਮੈਨੂੰ ਇੱਥੋਂ ਲੜਾਉਣ ਦਾ ਮੌਕਾ ਦਿੱਤਾ।
ਜੀ, ਤੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੁੰਦੇ ਨੇ, ਜਜ਼ਬਾਤ ਹੁੰਦੇ ਨੇ, ਕੋਈ ਜਿਹੜਾ ਨਵਾਂ ਕੋਈ ਵੀ ਪੋਲੀਟੀਸ਼ੀਅਨ ਆਉਂਦਾ ਜਾਂ ਪੁਰਾਣੇ ਨੇ, ਉਹਨਾਂ ਦੇ ਪ੍ਰਤੀ ਕਿਤੇ ਨਾ ਕਿਤੇ ਹੁੰਦਾ ਕਿ ਵੀ ਕੁਝ ਸਾਡੇ ਲਈ ਕਰਨਗੇ। ਤੁਸੀਂ ਕੀ, ਜਿਹੜੇ ਪੰਜਾਬ ਦੇ ਲੋਕ ਨੇ ਤੁਹਾਡੇ ਤੋਂ ਕੀ ਆਸ ਪ੍ਰਗਟਾਉਣ?
ਬਸ ਇਹੀ ਹੈ ਜੀ, ਜਿਵੇਂ ਮਾਨ ਸਾਹਿਬ ਨੇ ਲੋਕਾਂ ਦਾ ਭਰੋਸਾ ਜਿੱਤਿਆ, ਉਹਨਾਂ ਨੇ ਬੜੇ ਸੋਹਣੇ ਸੋਹਣੇ ਕੰਮ ਕੀਤੇ ਆ, ਪੰਜਾਬ ਦੇ ਲਈ ਖੜ੍ਹੇ ਨੇ, ਔਰ ਉਵੇਂ ਹੀ ਮੈਂ ਵੀ ਉਮੀਦ ਕਰਦਾ ਕਿ ਮੈਥੋਂ ਵੀ ਲੋਕ ਉੱਦਾਂ ਹੀ ਉਮੀਦ ਕਰਨ ਅਤੇ ਮੈਂ ਪੂਰੀ ਤਨਦੇਹੀ ਦੇ ਨਾਲ ਲੋਕ ਸੇਵਾ ਕਰੂੰਗਾ।
ਕਰਮਜੀਤ ਜੀ, ਤੁਸੀਂ ਤਾਂ ਆਮ ਤੌਰ ਤੇ ਦੇਖਦੇ ਹੀ ਹੋ, ਜਦੋਂ ਚੰਗਾ ਹੋ ਜਾਂਦਾ ਤਾਂ ਲੋਕ ਵਾਹ ਵਾਹ ਕਰਦੇ ਨੇ, ਜਦੋਂ ਮਾੜਾ ਹੋ ਜਾਂਦਾ ਤਾਂ ਲੋਕ ਉਹਦਾ ਕਹਿੰਦੇ ਨੇ ਕਿ ਵੀ ਇਹਨਾਂ ਨੇ ਮਾੜਾ ਕਰਤਾ। ਉਹ ਸਾਰੀਆਂ ਚੀਜ਼ਾਂ ਸਹਿਣ ਕਰਨੀਆਂ ਪੈਣਗੀਆਂ।
ਨਹੀਂ, ਬਿਲਕੁਲ ਜੀ, ਮੈਂ ਪ੍ਰਪੇਅਰ ਹਾਂ ਜੀ, ਕਿਉਂਕਿ ਮੈਂ ਕਿਸੇ ਲਈ ਮਾੜਾ ਅੱਜ ਤੱਕ ਕਿਹਾ ਨਹੀਂ, ਨਾ ਕਿਸੇ ਦਾ ਮਾੜਾ ਸੋਚਿਆ, ਅਤੇ ਮੈਨੂੰ ਲੱਗਦਾ ਮੈਨੂੰ ਵੀ ਲੋਕ ਉਵੇਂ ਹੀ ਲੈਣਗੇ, ਕਿਉਂਕਿ ਅਸੀਂ ਆਪਣੀ ਲਕੀਰ ਵੱਡੀ ਕਰਨੀ, ਕਿਸੇ ਦੀ ਢਾਹ ਕੇ ਵੱਡੀ ਨਹੀਂ ਕਰਨੀ। ਜਦੋਂ ਤੁਸੀਂ ਆਪ ਮਤਲਬ ਅੰਦਰੋਂ ਸਹੀ ਹੋ ਤਾਂ ਮੈਨੂੰ ਲੱਗਦਾ ਸਾਹਮਣੇ ਵਾਲਾ ਵੀ ਦੇਖ ਕੇ ਵਾਰ ਕਰਦਾ।
ਕਰਮਜੀਤ ਜੀ, ਵੈਸੇ ਪੈਂਡਾ ਬਹੁਤ ਲੰਮਾ ਹੈਗਾ ਵਾ, ਕਿਵੇਂ ਦੇਖਦੇ ਹੋ ਲੋਕਾਂ ਨੂੰ ਮਨਾਉਣਾ, ਉਹਨਾਂ ਨੂੰ ਇੱਕ ਝੰਡੇ ਥੱਲੇ ਲੈ ਕੇ ਆਉਣਾ, ਉਹਨਾਂ ਦੀਆਂ ਆਸਾਂ ਤੇ ਪੂਰਾ ਉਤਰਨਾ, ਕਿਵੇਂ ਦੇਖਦੇ ਇਹਨਾਂ ਚੀਜ਼ਾਂ ਨੂੰ ਪੂਰੀ ਤਰ੍ਹਾਂ?
ਦੇਖੋ ਜੀ, ਮਿਹਨਤ ਕਰਾਂਗੇ ਅਤੇ ਲੋਕਾਂ ਦਾ ਵਿਸ਼ਵਾਸ ਜਿੱਤਾਂਗੇ ਅਤੇ ਉਹਨਾਂ ਲਈ ਕੰਮ ਕਰਾਂਗੇ, ਔਰ ਤਾਂ ਹੀ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਪੰਜਾਬ ਸਰਕਾਰ ਕਿੰਨਾ ਵਧੀਆ ਕੰਮ ਕਰ ਰਹੀ ਹੈ। 2 ਸਾਲਾਂ ਦੇ ਵਿੱਚ ਹੀ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ ਔਰ ਵਧੀਆ ਕੰਮ ਕੀਤੇ ਨੇ, ਲੋਕਾਂ ਦਾ ਵਿਸ਼ਵਾਸ ਜਿੱਤਿਆ। ਇਸ ਲਈ ਅਸੀਂ ਵੀ ਪੂਰੀ ਮਿਹਨਤ ਕਰਾਂਗੇ ਔਰ ਪੂਰੀ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਕਰਾਂਗੇ।
ਕਰਮਜੀਤ, ਜੋ ਕਾਰਗੁਜ਼ਾਰੀ ਰਹੀ ਹੈ ਨਾ ਸਨੀ ਦਿਓਲ ਦੀ, ਉਹਨਾਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਨਾ ਖੁਸ਼ ਨੇ, ਕੀ ਤੁਹਾਡੇ ਤੋਂ ਆਸ ਪ੍ਰਗਟਾਉਣ?
ਦੇਖੋ ਜੀ, ਉਹਨਾਂ ਤੇ ਸਾਡੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲਿਓਂ ਉੱਠੇ ਹੋਏ ਬੰਦੇ ਹਾਂ, ਉਹ ਸੋਨੇ ਦਾ ਚਮਚ ਲੈ ਕੇ ਜੰਮੇ ਹੋਏ ਬੰਦੇ ਨੇ। ਬਾਕੀ ਹਰ ਇੱਕ ਕਲਾਕਾਰ 'ਤੇ ਗੱਲ ਨਹੀਂ ਢੁਕਦੀ, ਹੋਰ ਵੀ ਬਹੁਤ ਸਾਰੇ ਕਲਾਕਾਰ ਨੇ, ਸਾਊਥ 'ਚ ਬਹੁਤ ਕਲਾਕਾਰ ਨੇ ਜਿਹੜੇ ਮਤਲਬ ਲੋਕਾਂ ਦੇ ਲੋਕ ਸੇਵਾ ਕਰ ਰਹੇ ਨੇ, ਔਰ ਮੈਂ ਧਰਤੀ ਨਾਲ ਜੁੜਿਆ ਹੋਇਆ ਬੰਦਾ ਅਤੇ ਮੈਂ ਇੱਦਾਂ ਦੀ ਮਤਲਬ ਜਿਵੇਂ ਤੁਸੀਂ ਉਦਾਹਰਨ ਦਿੱਤੀ ਹੈ, ਉੱਦਾਂ ਦੀ ਮੈਂ ਨਹੀਂ ਲੋਕਾਂ ਤੋਂ ਇਹ ਗੱਲ ਕਹਾਉਣੀ, ਔਰ ਮੈਂ ਲੋਕਾਂ ਦੀ ਕਸਵੱਟੀ 'ਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਬਿਲਕੁਲ। ਤੇ ਕਰਮਜੀਤ ਜੀ, ਕਿਵੇਂ ਦੇਖੀਏ ਜਦੋਂ ਇੱਕ ਐਡਾ ਵੱਡਾ ਫੈਸਲਾ, ਇੱਕ ਨਵਾਂ ਅਧਿਆਇ ਆ, ਜ਼ੀਰੋ ਤੋਂ ਸ਼ੁਰੂ ਕਰਨ ਲੱਗੇ ਹੋ ਤੁਸੀਂ ਅੱਜ, ਜ਼ੀਰੋ ਤੋਂ ਸ਼ੁਰੂ ਹੈ, ਕਿਵੇਂ ਦੇਖੀਏ ਇਸ ਚੀਜ਼ ਨੂੰ ਜਦੋਂ ਇਹਨੂੰ ਉੱਪਰ ਤੱਕ ਲੈ ਕੇ ਜਾਣਾ ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਸਹਿਯੋਗੀਆਂ ਦੇ ਨਾਲ, ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਵਿਚਾਰ ਵਟਾਂਦਰਾ ਕੀਤਾ?
ਜੀ ਬਿਲਕੁਲ। ਬਿਲਕੁਲ ਜੀ, ਦੋਸਤਾਂ ਮਿੱਤਰਾਂ ਨਾਲ, ਸਾਰਿਆਂ ਨਾਲ, ਪਰਿਵਾਰ ਨਾਲ, ਸਾਰਿਆਂ ਨਾਲ ਵਿਚਾਰ ਵਟਾਂਦਰਾ ਕੀਤਾ। ਬਾਕੀ ਜਦੋਂ ਸ਼ੁਰੂਆਤ ਜ਼ੀਰੋ ਤੋਂ ਹੀ ਹੁੰਦੀ ਹੈ ਹਰੇਕ ਦੀ, ਪਹਿਲਾਂ 10 ਨੰਬਰਾਂ ਤੋਂ ਨਹੀਂ ਹੁੰਦੀ ਕਿਸੇ ਦੀ, ਜ਼ੀਰੋ ਤੋਂ ਹੀ ਹੁੰਦੀ ਹੈ ਔਰ ਸਵਾਦ ਹੀ ਫੇਰ ਆਉਂਦਾ ਜਦੋਂ ਜ਼ੀਰੋ ਤੋਂ ਮਿਹਨਤ ਸ਼ੁਰੂ ਹੁੰਦੀ ਹੈ, ਫਿਰ ਸਿਖਰ ਤੱਕ ਪਹੁੰਚਦੀ ਹੈ, ਉਹਦਾ ਸਵਾਦ ਹੀ ਵੱਖਰਾ ਹੁੰਦਾ।
ਅੱਛਾ, ਇਹ ਜਦੋਂ ਤੁਸੀਂ ਕਾਮੇਡੀ ਕਰਦੇ ਹੁੰਦੇ ਸੀਗੇ ਮਾਨ ਸਾਹਿਬ ਦੇ ਨਾਲ, ਜਦੋਂ ਸ਼ੋਅ ਆਉਂਦੇ ਹੁੰਦੇ ਸੀਗੇ ਤਾਂ ਬੜੀ ਚੋਟ ਜਿਹੜੀ ਹੁੰਦੀ ਸੀਗੀ ਮੌਜੂਦਾ ਸਰਕਾਰ, ਸਾਬਕਾ ਸਰਕਾਰ ਤੇ ਤੁਸੀਂ ਦਿੰਦੇ ਹੁੰਦੇ ਸੀਗੇ, ਤੇ ਕਿਵੇਂ ਲੱਗਦਾ ਕਿ ਵੀ ਉਹਨਾਂ ਚੀਜ਼ਾਂ ਤੇ ਕੰਮ ਹੋਊਗਾ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਸੀਗਾ ਜਦੋਂ ਤੁਸੀਂ ਆਪਣਾ ਹੋਮਵਰਕ ਕਰਦੇ ਸੀਗੇ, ਕਾਮੇਡੀ ਕਰਦੇ ਸੀਗੇ, ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਅਣਗਹਿਲੀ ਕਰਦੀਆਂ ਨੇ, ਕੰਮ ਨਹੀਂ ਕਰਦੀਆਂ, ਉਹਨਾਂ ਚੀਜ਼ਾਂ ਤੇ ਕੰਮ ਹੋਊ?
ਬਿਲਕੁਲ ਹੋਊਗਾ ਜੀ, ਤਾਂ ਹੀ ਤਾਂ ਉਹ ਕੰਮ ਕਰਦੇ ਸੀਗੇ ਮਾਨ ਸਾਹਿਬ ਤੇ ਉਹਨਾਂ ਗੱਲਾਂ 'ਤੇ ਕੰਮ ਕੀਤਾ ਤੇ ਅਸੀਂ ਇਹ ਮਤਲਬ ਇਹੀ ਕੋਸ਼ਿਸ਼ ਜਿਹੜਾ ਸਿਸਟਮ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਉਹ ਮੌਕਾ ਮਿਲ ਗਿਆ।
ਮਿਲ ਗਿਆ ਬਿਲਕੁਲ, ਅਸੀਂ ਪੂਰੀ ਤਨਦੇਹੀ ਨਾਲ ਕੰਮ ਕਰਾਂਗੇ ਪੰਜਾਬ ਦੇ ਲਈ।
ਚਿੱਟੇ ਕੁੜਤੇ ਪਜਾਮੇ ਤਿਆਰ?
ਕੁੜਤਾ ਪਜਾਮਾ ਜਿਹੋ ਜਿਹਾ ਮਰਜ਼ੀ ਸਵਾ ਲਓ ਜੀ। ਗੱਲ ਤਾਂ ਇਹ ਵੀ ਤੁਸੀਂ ਅੰਦਰੋਂ ਉਹੋ ਜਿਹੇ ਹੋਣੇ ਚਾਹੀਦੇ ਹੋ, ਲੋਕਾਂ ਵਰਗੇ ਹੋਣੇ ਚਾਹੀਦੇ ਹੋ, ਲੋਕਾਂ ਦੇ ਕੰਮ ਆਉਣ ਵਾਲੇ ਚਾਹੀਦੇ ਹੋ, ਲੋਕਾਂ ਦੇ ਦੁੱਖ ਤਕਲੀਫ ਸੁਣਨ ਵਾਲੇ ਚਾਹੀਦੇ ਹੋ, ਪਹਿਰਾਵਾ ਕੋਈ ਵੀ ਹੋਵੇ।
ਬਿਲਕੁਲ। ਸੋ ਗੱਲਬਾਤ ਹੋਈ ਹੈ ਕਰਮਜੀਤ ਅਨਮੋਲ ਹੋਰਾਂ ਦੇ ਨਾਲ, ਜਿਨ੍ਹਾਂ ਤੇ ਵਿਸ਼ਵਾਸ ਜਤਾਇਆ ਹੈ ਆਮ ਆਦਮੀ ਪਾਰਟੀ ਨੇ, ਟਿਕਟ ਦਿੱਤੀ ਹੈ, ਫਰੀਦਕੋਟ ਤੋਂ ਲੋਕ ਸਭਾ ਚੋਣ ਲੜਨਗੇ ਤੇ ਨਾਲ ਹੀ ਉਹਨਾਂ ਨੇ ਇੱਕ ਵੱਡੀ ਗੱਲ ਆਖੀ ਹੈ ਕਿ ਲੋਕਾਂ ਦੀਆਂ ਉਮੀਦਾਂ ਤੇ ਅਸੀਂ ਖਰੇ ਉਤਰਾਂਗੇ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਧੰਨਵਾਦ।